ਉਥੇ ਤੇ ਆਪ ਹੀ ਦੇਖ ਲੈ ਜੀ ਹੁਣ ਵੀਡੀਓ ਦੇਖੀ ਹੋਈ ਹੈ ਜੀ ਨਹੀਂ ਵੀਡੀਓ ਇੱਕ ਵੱਖਰਾ ਵੇਚਾ ਪਿੰਡ ਦਾ ਨਾ ਪਿੰਡ ਚ ਬੰਦੇ ਦਾ ਸੁਭਾਅ ਦਾ ਪਤਾ ਹੁੰਦਾ ਜੀ ਉਹ ਗਾਲਾਂ ਹੀ ਬਹੁਤ ਕੱਢਦਾ ਲੋਕਾਂ ਨੂੰ ਜੀ ਪਤਾ ਨਹੀਂ ਕੀ ਇਹਦੇ ਦਮ ਦਿਮਾਗ ਜਾਇਆ ਹੋਇਆ ਜੀ ਮੈਂ ਭੋਲਾ ਭਾਲਾ ਸੀ ਗਲਤੀ ਮੇਤੋਂ ਬਹੁਤ ਵੱਡੀ ਹੋ ਗਈ ਠੀਕ ਆ ਮੰਨਦਾ ਮੈਂ ਥੋੜਾ ਜਿਹਾ ਜੀ ਇਹ ਗੱਲ ਵੀ ਮੈਂ ਕਿਹਾ ਲਾਈ ਲੱਗਾ ਕੱਬ ਸਾਡੇ ਪਿੰਡ ਇੱਕ ਕੀਰ ਦੀ ਜਗ੍ਹਾ ਕੀ ਉਥੇ ਕਮਪ ਆ ਗਿਆ ਸਰ ਕਮਾਉਣ ਵਾਲਾ ਉਹਦੇ ਨਾਲ ਇਥੇ ਰਹਿ ਕਮਾਈ ਜਾਉਂਦੀ ਉਹ ਕਹਿੰਦਾ ਹੈਗਾ ਕਿਸੇ ਤੇ ਮੈਨੂੰ ਹੀ ਪਤਾ ਜਿਹੜਾ ਕੋਈ ਹੈਗਾ ਰਹਿੰਦਾ ਅੱਜ ਦੇ ਅੱਜ ਕੋਈ ਤੇ ਕਰ ਕਿਰਪਾ ਅੱਲਾਹ ਦਾ ਸੱਤ ਬੱਚਾ ਨਹੀਂ ਹੈ ਨਾ ਜਵਾਕ ਨਹੀਂ ਹੈ ਨਹੀਂ ਤੇ ਨੱਚਣ ਨੂੰ ਕਿਹਨੇ ਕਿਹਾ ਸੀ ਬਾਬਾ ਜੀ ਰਹੇ ਨੇ ਉਹ ਜੀ ਆ ਸੀ ਬਾਪੂ ਜੀ ਐਦਾਂ ਵਾਦੀ ਗੱਲ ਆ ਪਾ ਤੇ ਉਹ ਆਹੀ ਮੰਨ ਲਓ ਅਬਾਜ ਜਿਹੜੇ ਜਗਰਾਤੇ ਆ ਆਪਾਂ ਉਹਨਾਂ ਦੀ ਨਿੰਦਾ ਨਹੀਂ ਕਰ ਸਕਦੇ ਨਾ ਹੀ ਕਰਦੇ ਆਪਣੇ ਮਨ ਚ ਪਰੇ ਵਾ ਸਾਰੇ ਧਰਮ ਦਾ ਸਹੀ ਆ ਬੋਲ ਉੱਥੇ ਕੋਈ ਵੀ ਆਵੇ ਜਾਵੇ ਕੋਈ ਚੱਕਰ ਨਹੀਂ ਨਗਰ ਕੀਰਤਨ ਦਾ ਸਾਰੇ ਹਿੰਦੂ ਪ੍ਰਵਾਸਰੋਂ ਆਉਂਦੇ ਜਗਰਾਤਿਆਂ ਦੇ ਆਪਾਂ ਜਾਵੜੇ ਥੋੜੇ ਆਏ ਨੱਚਣੇ ਲੇ ਕਰਿਆਏ ਪੂਰੇ ਚੱਕਰ ਸੱਤ ਬਦਰ ਪਰ ਜਿਹੜੇ ਕੰਮ ਇਹਨੇ ਕੀਤਾ ਉਹ ਥੋੜਾ ਘੱਟ ਪਾਪਾ ਦਾ ਤੇ ਇਹ ਵੀ ਮੰਨਦਾ ਥੋੜਾ ਸਾਨੂੰ ਨਾ ਇਹ ਟੇਡਾ ਜਿਹਾ ਲੱਗਦਾ ਵੀ ਥੋੜਾ ਜਿਹਾ ਘੱਟ ਇਹ ਜੀ ਨਿਆਣੀ ਮਤਲਬ ਲੋ ਜੈਨੂ ਅਕਲ ਥੋੜੀ ਜਿਹੀ ਘੱਟ ਆ ਹਾਂ ਜੀ ਹਾਂ ਜੀ ਕੋਈ ਇਹੋ ਸ਼ਰਾਪ ਜੂਗੇ ਪਿੰਡ ਚ ਕੋਈ ਜੈਨ ਕਦੇ ਕਰੀ ਪਰ ਕਿਸੇ ਨੂੰ ਨਹੀਂ ਪਤਾ ਬੋਲੇ ਕਿੱਥੋਂ ਜੀ ਇਹੋ ਜਿਹਾ ਦਿਮਾਗ ਥੋੜਾ ਜਿਹਾ ਦਾ ਹੋ ਰਗਾ ਤਾਂ ਵਾਣਾ ਕਿਸੇ ਦਾ ਨਾ ਬਾਈ ਬਾਣਾ ਕਰੀ ਆਪਣਾ ਪਿੰਡ ਵਾਲਾ ਪਾਪਾ ਜੀ ਬਾਣੇ ਮੇਰੇ ਕੋਲੇ ਹੈਗਾ ਚਾਰ ਪੰਜ ਜਿੰਨੇ ਹੈਗਾ ਕੋਈ ਗੱਲ ਨਹੀਂ ਜਿੰਨੇ ਹੈਗਾ ਮੈਂ ਸਾਰੇ ਦੇ ਦੂੰਗਾ ਤੁਸੀਂ ਨਾ ਐ ਕਰਿਓ ਜੀ ਹਾਂਜੀ ਆਪਣੇ ਕੋਲੇ ਅਧਿਕਾਰ ਨਹੀਂ ਹੈਗਾ ਕਿਸੇ ਸਿੰਘ ਤੋਂ ਬਾਣਾ ਲਵਾਉਣ ਦਾ ਠੀਕ ਹੈ ਜੀ ਗ੍ਰਾਂਤੀ ਸਿੰਘ ਨਾ ਬੋਲਚਾਲ ਹੈਗੀ ਆਪਣੀ ਪੀੜੀ ਵਾਲਾ ਬਾਕੀ ਹੈ ਆਪਣੇ ਆਪ ਸਰਕ ਕਮੇਟੀ ਜੀਆਂ ਵਿੱਚ ਦਾ ਪਾਰਟ ਬਚਾ ਲੈਣ ਪੈਂਡ ਪੱਦਰ ਤੇ ਇਸ ਗੱਲ ਨੂੰ ਆਪਾਂ ਰੱਖੀਏ ਠੀਕ ਹੈ ਜੀ ਫਿਰ ਤਾਂ ਚਲੋ ਬਾਤ ਥੋੜੀ ਆਪਣੀ ਵੀ ਬਹੁਤ ਥੋੜੀ ਇਹਦੀ ਥੋੜੀ ਘੱਟ ਥੋੜੀ ਹੈ ਨਾ ਤੇ ਹੈ ਇਹ ਆਪਣਾ ਹੀ ਹੈ ਤੇ ਤੁਸੀਂ ਇਹ ਕਹਾਂਇ ਕਰੋ ਜਦੋਂ ਕੋਈ ਮੁਲਾਜ਼ਮ ਗਲਤੀ ਕਰਦਾ ਨਾ ਉਹਦੀ ਵਾਰਦੀ ਲਵਾ ਲੈਂਦੇ ਆ ਸੱਤ ਬਜੰਨਾਂ ਤੁਸੀਂ ਫਿਰ ਉਹਨੂੰ ਵੱਡੇ ਆਫਰ ਚੈੱਕ ਕਰਦੇ ਹੁੰਦੇ ਵੀ ਜੇ ਉਹ ਦੁਬਾਰਾ ਸਹੀ ਹੋ ਗਿਆ ਤੇ ਉਹਨੂੰ ਵਾਰਦੀ ਦੇ ਦਿੱਤੀ ਜਾਂਦੀ ਸੱਤ ਬਜੰਨਾਂ ਤੁਸੀਂ ਪਰ ਬਾਈ ਇੱਕ ਬੈਂਤੀ ਆ ਬਾਣਾ ਤੁਸੀਂ ਜੇ ਲਹਣਾ ਤਾਂ ਵੀ ਦੱਸ ਦਿਓ ਮੈਨੂੰ ਦੇਖੋ ਮੇਰਾ ਬਾਣਾ ਤਾਂ ਉਹਨੂੰ ਮੇਰੇ ਪਿਓ ਤੋਂ ਖੌਦ ਮੈਂ ਮੁੱਖ ਮੋੜ ਨੂੰ ਮੇਰਾ ਜੀਤੀ ਕਰਦਾ ਨਹੀਂ ਨਹੀਂ ਤਰੀਕੇ ਨਾਲ ਦੇਖੋ ਮੁੱਖ ਮੋੜ ਮੈਂ ਬਾਣਾ ਤਾਂ ਹੁਣ ਵੀ ਲਾਇਆ ਵੀ ਆ ਫਿਰ ਮੁੱਖ ਮੋੜ ਤੇ ਨਹੀਂ ਉਹ ਮੈਂ ਤਾਂ ਨਹੀਂ ਪਾਉਂਦਾ ਜੀ ਦੇਖ ਜਿਹੜੇ ਬਾਣੇ ਹੈਗੇ ਆ ਬਾਪੂ ਜੀ ਬਾਣੇ ਸਾਰੇ ਆਪਾਂ ਲਗਾਉਣੇ ਨਹੀਂ ਇਹ ਲਾਈ ਬੈਠਾ ਲਾਉਣ ਬਾਬਾ ਜੀ ਗੱਲ ਤਾਂ ਸੁਣ ਲੈ ਅੰਦਰੋਂ ਦਿਲੋਂ ਨਹੀਂ ਲਾਇਆ ਆਪਾਂ ਦਿਲੋਂ ਪਾਇਆ ਨਹੀਂ ਉਹ ਦੇਖੋ ਚਲੋ ਪਾਈ ਰੱਖ ਦਿਲ ਵਾਲਾ ਨਹੀਂ ਲਵਾਉਂਦਾ ਕੋਈ ਕੱਪੜੇ ਤਾਂ ਲਾ ਦੇ ਨਾ ਉਮੇਦਾ ਠੀਕ ਆ ਪਰ ਮੈਂ ਤੇਨਾ ਉਹ ਇਹਨਾਂ ਦੇ ਬਾਣੇ ਜਿਹੜੇ 4-5 ਹੈਗੇ ਆ ਗੁਰਦਰਾ ਸਾਹਿਬ ਵੀ ਰੱਖਣੇ ਆ ਠੀਕ ਹੈ ਪ੍ਰਧਾਨ ਜੀ ਨੂੰ ਕਹਦਾਂਗੇ ਪ੍ਰਧਾਨ ਜੀ ਜੇ ਤੁਸੀਂ ਉਹ ਤੁਹਾਡੀ ਪੈਂਟ ਦੀ ਜ਼ਿੰਮੇਵਾਰੀ ਆ ਵੀ ਆਪਾਂ ਵੱਡੇ ਪੱਦਰ ਤੇ ਐਵੇਂ ਮੁੜ ਕੇ ਆਪਾਂ ਵੀ ਇਹਨੂੰ ਹਾਰਟ ਨੂੰ ਦੁਖੀ ਨਹੀਂ ਕਰ ਸਕਦੇ ਹਨਾ ਆ ਸ੍ਰੀ ਸਾਹਿਬ ਆ ਛੋਟੀ ਉਹਨੂੰ ਕਦੇ ਵੀ ਉੱਤੋਂ ਦੀ ਨਹੀਂ ਕੋਣਾ ਕੋਈ ਵੀ ਕੱਪੜਾ ਪਾਉਣਾ ਪੈਂਟ ਸ਼ਰਟ ਗੋੜਤਾ ਭਾ ਮੈਂ ਇਹਨੂੰ ਥੱਲੇ ਦੀ ਪਾ ਹਾਂਜੀ ਜਨਾਬਾ ਹਾਂਜੀ ਤੂੰ ਕਿਤੇ ਵੀ ਦੇਰ ਤੱਕ ਗਾਥੀ ਹੁੰਦੀ ਆ ਧਰਮ ਤੋਂ ਬਚਿਆ ਰਹੂਗਾ ਅਸੀਂ ਦਾ ਰੱਖੂਗਾ ਨਾ ਪਿੰਡੋਂ ਤੇਰੇ ਅਸੀਂ 1 ਮਹੀਨੇ ਬਾਅਦ ਰਿਪੋਰਟ ਲਾਉਂਗੇ ਫੇਰ ਅਸੀਂ ਜਿੰਨੇ ਤੂੰ ਪੁਰਾਣੇ ਪੁਰਾਣੇ ਦਿੱਤੇ ਤੈਨੂੰ ਨਵੇਂ ਦੇ ਕੇ ਜਾਵਾਂਗੇ ਕਿਰਪਾਨ ਤੂੰ ਵੱਡੀ ਕਿਰਪਾਨ ਕੋਈ ਵੀ ਕਿਰਪਾਨ ਤੋਂ ਹੀ ਨਾ ਕਰਦੇ ਰਹਿੰਦੇ ਜੇ ਤੇਰੇ ਕੋਲ ਗਾਥੀ ਹੁੰਦੀ ਆ ਤੇ ਧਰਮ ਬਗਰਾਵ ਹੋ ਜਾਣਾ ਤਨਸੀਰ ਹੋਇਆ ਨਾ ਜੇ ਤੇਰਾ ਅਮਰ ਨਾ ਛੱਕਿਆ ਹੁੰਦਾ ਤੇਰੇ ਹੱਥੇ ਕਿਰਪਾਨ ਨਾ ਹੁੰਦੀ ਤੇ ਤੇਰੀ ਜਾਨ ਨਹੀਂ ਲਿਖੀ ਉਹ ਮੇ ਤਾਂ ਠੀਕ ਆ ਬਾਬਾ ਜੀ ਬਹੁਤ ਸਹੀ ਆ ਬਾਬਾ ਤੁਸੀਂ ਸੱਚਾ ਤੁਸੀਂ ਹੁਣ ਉਹਨਾਂ ਨੂੰ ਬਜ਼ੁਰਗਾਂ ਦਾ ਬਚਨ ਕਰੋ ਤੇ ਘਰੇ ਪੈਸੇ ਸ਼ਸਤਰ ਦੱਬੀ ਬਣਾ ਲੈ ਤੇਰੇ ਬਾਣੀ ਉਹ ਉਹਨਾਂ ਚਿਰ ਗਰੂ ਘਰ ਰਹਿਣਗੇ ਜਿੰਨਾ ਚਿਰ ਤੂੰ ਆਪਣੀ ਜ਼ਿੰਦਗੀ ਚ ਉਹਨਾਂ ਦਾ ਆਦਰ ਨਹੀਂ ਕਰ ਲੈਂਦਾ ਦੇਖੋ ਇੱਕ ਬੇਨਤੀ ਆ ਪੈਸੇ ਲੱਗੇ ਬਾਬਾ ਜੀ ਠੀਕ ਉਹ ਜਾਣਵਾ ਬਾਣਾ ਪਾਉਂਗਾ ਜ਼ਰੂਰ ਪਰ ਮੈਂ ਮੁੜ ਕੇ ਚਾਹੇ ਮੇਰੇ ਸੌ ਸੱਤ ਤੂੰ ਆਪ ਲਾ ਕੇ ਜਾਇਓ ਪਰ ਮੈਂ ਬਾਣਾ ਲਾਉਣਾ ਚਾਹੁੰਦਾ ਨਹੀਂ ਬਾਣਾ ਮੈਂ ਪਾਉਂਗਾ ਬਾਣਾ ਪਾ ਕੇ ਨਹੀਂ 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 ਆਏ ਨਹੀਂ ਤੈਨੂੰ ਪੱਕੇ ਤੌਰ ਤੇ ਇਹ ਮੈਂ ਤੈਨੂੰ ਵੀ ਉਹਨਾਂ ਦਾ ਤਿੰਨ ਮਹੀਨੇ ਦਾ ਤੈਨੂੰ ਟਾਈਮ ਦਿੰਦੇ ਆ ਤੈਨੂੰ ਤੇਰੀ ਤੇ ਨਾਲ ਕੋਈ ਗੱਲ ਨਹੀਂ ਨਹੀਂ ਗਰੂ ਤੇਰੀ ਗੱਲ ਨਹੀਂ ਨਹੀਂ ਦੇਖੋ ਤੁਸੀਂ ਛਾਣੇ ਬੰਦੇ ਖੜੇ ਹੋ ਇਹ ਗੱਲ ਨਹੀਂ ਨਹੀਂ ਸੁਣੋ ਗਲਤੀਆਂ ਜਿਹੜੀ ਸਿੱਖੀ ਦੀ ਗਲਤੀ ਆ ਇਹ ਜਰਮਾਨਾ ਨਹੀਂ ਹੁੰਦਾ ਦੰਨ ਨਹੀਂ ਹੁੰਦਾ ਇਹਦੇ 'ਚ ਹੁੰਦੀ ਆ ਤਨਖਾਹ ਠੀਕ ਆ ਮੇਰੀ ਗੱਲ ਸਮਝ ਤਾਲਾ ਤੋਂ ਬਾਅਦ ਉਹਨਾਂ ਨੇ ਭਾਂਡੇ ਮਾਜੇ ਆ ਜੂਠੇ ਜੰਦਾ ਲੱਗੀ ਸੀ ਉਹਨਾਂ ਨੂੰ ਬਾੜਾ ਆਏ ਹੁੰਦਾ ਤੇਰੇ ਹੁਣ ਬਾਣਾ ਬਾਇਆ ਤੇ ਮੇਰੇ ਤੋਂ ਬਾਣਾ ਬਾਖ ਪਾਹ ਅਸੀਂ ਲਾ ਕੇ ਲੈ ਗਏ ਵੀ ਜਾ ਭੱਜ ਜਾਈਂ ਉਹ ਹੁੰਦਾ ਬਾਣਾ ਲਗਾਉਣਾ ਤੇ ਚਿਹਰਾ ਤਾਂ ਨਹੀਂ ਲਵਾਇਆ ਤੇਰਾ ਸਮਝ ਗਿਆ ਕਾਰ ਬੱਟੇ ਤੈਨੂੰ ਕਾਰ ਦੇਣ ਆਏ ਆ ਉਹ ਇਹ ਆ ਵੀ ਪਰਦਾ ਕਰ ਲਾ ਹਾਂਜੀ ਤੇ ਕੇ ਵੀ ਬਾਬਾ ਜੀ ਦੇਖੋ ਤੁਸੀਂ ਗੱਲ ਠੀਕ ਆ ਕਹੀ ਆ ਵੀ ਪੰਜ ਕਰਕਾਰ ਜਿੰਨੇ ਹੈਗੇ ਤੇਰੇ ਕੋਲੇ ਸਾਸਤਰ ਪਰ ਮੈਂ ਬੋਈ ਗੁਰੂ ਘਰ ਬੜੀ ਮੈਨ ਰਖਾਉਣੀ ਹੈ ਇੱਕ ਮਿੰਟ ਇੱਕ ਮਿੰਟ ਜਿੰਦਾ ਮੈਂ ਮਾਂ ਦੇ ਹੱਥੀ ਲਗਾਉਂ ਹਾਜ਼ੀ ਮਾਂ ਦੇ ਮੇਰੀ ਮਾੜ ਬਾ ਮੈਨੂੰ ਪਤਾ ਮੈਨੂੰ ਖੁਦ ਸਮਝ ਆਉਂਦੀ ਆ ਫਿਰ ਗੁਰਦਾ ਸਿੱਖ ਮਤਲਬ ਮਤਲਬ ਇਹ ਆ ਵੀ ਤੇਰੇ ਨਾਲ ਸੀ ਜੇ ਪਿਆਰ ਨਾਲ ਬਹਿ ਕੇ ਗੱਲਬਾਤ ਕਰਦੇ ਤੈਨੂੰ ਰਾਸ ਨਹੀਂ ਆ ਰਹੀ ਆ ਨਹੀਂ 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 ਪਾਪਾ ਜੀ ਚਪੇੜਾ ਚਾਹੇ ਲਾਓ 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 ਫਿਰ ਫਿਰ ਦੂਜੇ ਇੱਕ ਤਾਂ ਤੂੰ ਗਲਤੀ ਕੀਤੀ ਉੱਤੇ ਤੂੰ ਸ਼ਰਤਾਂ ਰੱਖੀ ਜਾਂਦਾ ਬਾਬਾ ਜੀ ਸਾਤਾ ਪੈਸੇ ਨਹੀਂ ਤੁਸੀਂ ਚਾਹੇ ਨਹੀਂ ਨਹੀਂ ਮੇਰੀ ਗੱਲ ਸੁਣ ਗੁਰੂ ਘਰ ਠੋਟਾ ਕਿ ਸਾਡਾ ਬਾਬਾ ਜੀ ਸਾਰਿਆਂ ਦਾ ਸੰਜ ਸਾਰਿਆਂ ਦਾ ਸੰਜਣ ਫਿਰ ਉਹਨੂੰ ਕਿਉਂ ਕਹਿ ਰਹੇ ਆਂ ਕਿ ਗੁਰੂ ਘਰ ਨਹੀਂ ਰੱਖਣੇ ਬਾਬਾ ਜੀ ਦੇਖੋ ਪਰ ਜਾਣੀ ਉੱਥੋਂ ਸ਼ਾਸਤਰ ਗੋਲ ਹੋ ਗਿਆ ਮੈਨੂੰ ਪਤਾ ਨਹੀਂ ਅਸੀਂ ਮੇਰੀ ਗੱਲ ਸੁਣਾ ਕਾਪੀ ਦੇ ਤੈਨੂੰ ਲਿਖ ਕੇ ਦੇ ਦਿੰਨੇ ਤੇਰੀ ਕਿੰਨੀ ਕਿਹੜੀ ਚੀਜ਼ ਆ ਤੂੰ ਸਾਨੂੰ ਪੈਸੇ ਦਾ ਦੇ ਪੈਸੇ ਲੈ ਲੈ ਤੇਰੇ ਤੋਂ ਹੋਂਦਾ ਜੰਨੇ ਤੂੰ ਮੁੱਲ ਪਾਉਣਾ ਨਹੀਂ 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 ਬਾਬਾ ਨਹੀਂ ਫਿਰ ਉਹ ਪੈਸੇ ਦੀ ਗੱਲ ਕੀਤੀ ਆ ਨਹੀਂ ਨਹੀਂ ਮੇਰੀ ਬਾਬਾ ਜੀ ਤੂੰ ਇਸ ਗੰਦਾ ਸਹਿਮ ਹੋ ਕੇ ਨਹੀਂ ਤੂੰ ਦੱਸ ਬਾਬਾ ਜੀ ਸਹਿਮ ਤਾਂ ਜ਼ਰੂਰ ਆ ਫਿਰ ਗੁਰੂ ਘਰੇ ਗੁਰੂ ਦੇ ਸ਼ਾਸਤਰ ਨੇ ਗੁਰੂ ਦੀ ਬਦਨਾਮੀ ਹੋਈ ਐ ਤੇ ਗੁਰੂ ਘਰ ਹੀ ਦੇ ਦੇ ਜਿੱਦ ਤੇ ਤੂੰ ਸੁਧਾਰ ਕਰ ਲਿਆ ਤੈਨੂੰ ਆ ਕੇ ਤੇਰੇ ਵੀ ਚੀਜ਼ਾਂ ਵਾਪਸ ਹੋਣਗੇ ਤੇ ਡੰਗਾਂ ਦੇ ਕੇ ਜਾਵਾਂਗੇ ਉਹ ਤੈਨੂੰ ਉਵੇਂ ਮਿਲਦੂ ਚੋਲੇ ਵੀ ਦੇ ਦੂਵੇਂ ਸਭੇ ਗਏ ਨੇ ਤੇਰੀ ਮਾਂ ਤੋਂ ਪਿਤਾ ਤੋਂ ਅੜਪਾ ਤੇ ਅੜਪ ਰਹਿਣ ਅੜਪ ਸੀ ਉਹਨਾਂ ਤੋਂ ਕੀ ਲੈਣਾ ਉਹ ਵੀ ਗੱਲ ਥੋੜੀ ਸੱਤ ਵਚਨਾ ਬਾਬਾ ਜੀ ਇਹ ਦੇਖੋ ਦੇਖੋ ਇਹ ਤੈਨੂੰ ਸੇਵਾ ਹੀ ਆ ਇਹਦਾ ਅਮਰਤ ਨਾ ਛਕਿਆ ਹੁੰਦਾ ਫਿਰ ਕੋਈ ਤੇ ਪੀ ਜਾਵੇ ਇਹ ਖਾਈ ਜਾ ਲੋਕੀ ਕਰ ਗਿਆ ਉਹ ਵੀ ਸਮਾ ਸਹੀ ਸੀ ਉਹ ਉੱਤੋਂ ਤੂੰ ਗਲਤੀ ਕਰਤੀ ਬਰਾ ਬਾਣੀ ਨੂੰ ਕਰਤਾ ਤੂੰ ਸ਼ਰਤਾਂ ਰੱਖੀ ਜਨਾ ਸਾਡੇ ਮੂਰੇ ਵੀ ਸਾਡੀ ਮਾਫਤਨ ਉਹ ਹੈਗੀ ਆ ਥੋੜੀ ਅੜਪਾ ਸੁਭਾਦੀ ਤੇ ਮੈਂ ਬਾਣੀ ਨੂੰ ਨਹੀਂ ਰੱਖਣਾ ਨਹੀਂ ਨਹੀਂ ਕੋਮੇ ਤਾਂ ਨਹੀਂ ਬੱਬਾ ਮੈਂ ਕਹਿੰਦਾ ਵੀ ਮਨੋਜ ਵੀ ਆਏਗਾ ਤਾ ਤੁਹਾਨੂੰ ਕਹਿ ਕੇ ਜਨੂਗਾ ਵੀ ਆਏ ਤਾਂ ਨਹੀਂ ਹੈਗਾ ਕੋਈ ਨਹੀਂ ਇਹਨੂੰ ਕੋਈ ਨਹੀਂ ਇਹਨੂੰ ਪਹਿਲਾਂ ਕਹਿ ਤੂੰ ਸਾਡਾ ਭਰਾ ਮਾ ਤਾਂ ਥੋੜੀ ਹੈ ਸਾਡੀ ਵੀ ਬਹੁਤੀ ਨਹੀਂ ਪਰ ਤੇਰੀ ਥੋੜੀ ਜਿਹੀ ਘੱਟ ਜਿਆਦੇ ਆ ਵੀ ਤੂੰ ਸਕਦੀ ਇਸ ਨੂੰ ਮੰਨ ਵੀ ਗਲਤੀ ਹੋਗੀ ਮੈਂ ਅੱਗੇ ਤੋਂ ਸੇਵਾ ਵੀ ਕਰੂੰਗਾ ਤੇ ਜਦੋਂ ਪਿੰਡ ਵਾਲਿਆਂ ਨੇ ਕਹਿਤਾ ਵੀ ਭਾਈ ਮੁੰਡਾ ਹੁਣ ਸੁਧਰ ਗਿਆ ਅਸੀਂ ਆਵਾਂਗੇ ਤੇ ਤੈਨੂੰ ਪੂਰਾ ਐਨ ਸਜਾ ਕੇ ਜਾਂਦਾ ਤੇ ਆਪ ਕਰੋ ਕੋਈ ਗੱਲ ਨਹੀਂ ਮਾਤੀ ਆ ਭਾਈ ਦੇਖੋ ਨਾ ਤਾਂ ਅਸੀਂ ਤੈਨੂੰ ਸਜ਼ਾ ਦੇਣ ਆਏ ਨਾ ਹੀ ਅਸੀਂ ਤੇਰੇ ਤੋਂ ਵੱਡੇ ਆ ਨਾ ਹੀ ਤੂੰ ਸਾਡੇ ਲਈ ਬਗਾਨਾ ਸਾਡਾ ਹੀ ਆ ਤੂੰ ਠੀਕ ਆ ਥੋੜਾ ਜਿਹਾ ਗਲਤ ਕੰਮ ਹੋ ਗਿਆ ਕੋਈ ਪਰਦਾ ਕਰ ਲੈ ਜਿਹੜਾ ਬਾਲਾ ਤੇ ਸ਼ਸਤਰ ਹੈਗੇ ਆ ਗੁਰੂ ਘਰੇ ਦੇਦੇ ਤੇਰੇ ਲਵਾਉਣ ਲਈ ਸ਼ਸਤਰਾਂ ਛੋਟੇ ਕਰ ਲੈ ਹਲ ਇਹਨੂੰ ਪਾਉਣਾ ਥੱਲੇ ਦੀ ਕਦੇ ਵੀ ਕਿਰਪਾਣ ਉੱਤੋਂ ਦੀ ਨਹੀਂ ਪਾਉਣੀ ਜਿੰਨਾ ਚਿਰ ਜ਼ਿੰਦਗੀ ਵਿੱਚ ਸੁਧਾਰ ਨਹੀਂ ਕਰ ਲਿਆ ਠੀਕ ਆ এবারে ਸਖੜ ਲੱਗ ਗਿਆ ਕਿ ਤੂੰ ਮੈਂ ਤਾਂ ਮਾੜਾ ਮੋਟਾ ਕੋਈ ਦਰਵਾਜ਼ਾ ਖੋਲ੍ਹ ਲਈ ਇੱਕ ਆਹ ਸਾਸਤਰ ਤੇ ਬਾਸਤਰ ਤੇ ਕ੍ਰਾਂਤੀ ਸਿੰਘ ਦਾ ਤੁਹਾਡੇ ਪੈਟ ਦਾ ਉਹ ਕਹਿ ਵੀ ਮੇਰੇ ਤੋਂ ਗੱਲ ਹੀ ਹੋਗੀ ਜਦੋਂ ਮੈਂ ਸੁਧਰ ਗਏ ਮੈਨੂੰ ਦੇ ਦੇ ਆ ਆਵੇ ਆ ਕੀ ਗੱਲ ਹੈ ਬਈ ਜਦੋਂ ਸੁਧਰ ਗਈ ਉਦੋਂ ਸਾਫਤਰ ਆਪਾਂ ਨੂੰ ਪਰਾਸੀ ਕੋਲ ਜੀ ਠੀਕ ਹੈ ਜੀ ਜਦੋਂ ਬੱਚਾ ਸਿਆਣਾ ਹੋ ਗਿਆ ਉਹਨੂੰ ਦੇ ਦਿਓ ਹੈ ਆਪਣਾ ਹੀ ਆ ਗਲਤੀ ਹੋ ਗਈ ਤੇ ਸੇਵਾ ਕਰਨ ਜਾਣਾ ਕਰਨਾ ਗੁਰੂ ਘਰੇ ਜ਼ਰੂਰ ਬਾਬਾ ਜੀ ਇਹਨੂੰ ਅਸੀਂ ਘਰੇ ਨਹੀਂ ਲੈ ਕੇ ਚੱਲੇ ਤੁਹਾਡੇ ਗੁਰੂ ਘਰੇ ਹੀ ਪਿਆ ਸਕਦਾ ਜਦੋਂ ਇਹ ਚੰਗਾ ਉਧਰ ਰੱਖ ਲਓ ਜੀ ਸਾਫਤਰ ਤੇ ਜਦੋਂ ਮਰਜੀ ਲੈ ਲਓ ਜੀ ਕੋਈ ਚੱਕਰ ਨਹੀਂ ਕੋਈ ਨਹੀਂ ਹੋਣੀ ਖਿਆਲ ਰੱਖੀ ਜਿਆਦਾ ਬਣ ਕੇ ਨਹੀਂ ਤੁਹਾਡਾ ਠੀਕ ਹੈ ਜੀ ਬਾਬਾ ਜੀ ਰੁਕ ਜਿਓ ਹਾਂ ਅੱਗੇ ਦਾ ਬਰਦਾਸ਼ਤ ਕਰੋ ਉਹਦਾ ਪੀਣੋ ਤੁਸੀਂ ਬੈਠੋ ਤਾਂ ਜੀ ਕੋਈ ਨਹੀਂ ਇੱਥੇ ਹੀ ਹਾਂ ਹਾਂਜੀ ਹਾਂਜੀ ਉਹਨੂੰ ਮੈਂ ਜਗਾ ਮਾ ਵੀ ਦੇ ਜਿਹੜਾ ਤੁਸ ਮੋਟਰਸਾਈਕਲ ਦੇ ਬੈਠਾ ਉਹਨੇ ਨੇ ਕਿਹਾ ਪੰਜਾਬ ਹਲਾ ਮੋਟਰਸਾਈਕਲ ਦਾ ਸਾਸਟਰ ਕੋਲ ਕਰਨੀ ਆ ਤੁਹਾਡੇ ਕੋਲ ਕਿਤਾ ਹੈ ਲੱਗਦਾ ਇਹਨੂੰ ਪਤਾ ਲੱਗਦਾ ਚਲੋ ਕੋਈ ਨਾ ਗਿਆ ਨਹੀਂ ਤੁਸੀਂ ਦੇਖ ਲਾ ਹੈ ਨਾ ਤੁਸੀਂ ਕੋਈ ਤੁਹਾਨੂੰ ਬੁਲਾਇਆ ਲੱਗਿਆ ਇਹਨੂੰ ਪਰਿਵਾਰ पिंड पी सोटी प